ਹਲਕਾ ਖੇਮਕਰਨ ਦੇ ਬਲਾਕ ਵਲਟੋਹਾ ਅਧੀਨ ਪੈਂਦੇ ਪਿੰਡ ਝੁੱਗੀਆਂ ਕਾਲੂ ਵਿਖੇ ਅੱਜ ਸਾਰੇ ਪਿੰਡ ਦੀ ਸਰਬਸੰਮਤੀ ਨਾਲ ਗੁਰਸਾਹਿਬ ਸਿੰਘ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗੁਰਸਾਹਿਬ ਸਿੰਘ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਤੋਂ ਸਾਡੇ ਪਿੰਡ ਦੇ ਵਿਕਾਸ ਕਾਰਜ ਬਿਲਕੁਲ ਨਾ ਮਾਤਰ ਹੋਏ ਹਨ, ਪਰ ਆਉਣ ਵਾਲੇ ਸਮੇਂ ਅੰਦਰ ਪਿੰਡ ਦੀ ਨੁਹਾਰ ਬਦਲ ਦਿੱਤੀ ਜਾਵੇਗੀ ਅਤੇ ਪਿੰਡ ਨੂੰ ਵਿਕਾਸ ਪੱਖੋਂ ਮੋਹਰੀ ਬਣਾਇਆ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਨੇ ਖੇਮਕਰਨ ਤੋਂ ਵਿਧਾਇਕ ਸਰਵਣ ਸਿੰਘ ਧੁੰਨ ਅਤੇ ਪਿੰਡ ਵਾਸੀਆਂ ਦਾ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਤੇ ਧੰਨਵਾਦ ਕੀਤਾ। ਆਓ ਦੇਖਦੇ ਹਾਂ ਪੱਤਰਕਾਰ ਗੁਰਬਾਜ ਸਿੰਘ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਗੁਰਸਾਹਿਬ ਸਿੰਘ।
ਅੱਜ ਕਿਹੜੇ ਪਿੰਡ ਦਾ ਤੁਹਾਨੂੰ ਜਿਹੜਾ ਸਰਪੰਚ ਸਰਬਸੰਮਤੀ ਨਾਲ ਚੁਣਿਆ ਗਿਆ?
ਪਿੰਡ ਝੁੱਗੀਆਂ ਕਾਲੂ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਸੀਆਂ ਦਾ ਸਹਿਯੋਗ?
ਪਿੰਡ ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਨਾ ਚਾਹਣਾ ਜੀ, ਜਿਨ੍ਹਾਂ ਮੈਨੂੰ ਇਸ ਲਾਇਕ ਸੇਵਾ ਦਾ ਦਾਨ ਬਖਸ਼ਿਆ ਜੀ।
ਤੇ ਕਿਹੜੇ ਕਿਹੜੇ ਜਿਹੜੇ ਮੈਂਬਰ ਆ ਚੁਣੇ ਗਏ, ਕੀ ਨਾਮ ਉਹਨਾਂ ਦਾ?
ਮੈਂਬਰ ਸਾਰਾ ਪੰਜ ਮੈਂਬਰ ਚੁਣੇ ਆ, ਅੱਡੋ ਅੱਡ ਵਾਰਡ ਦੇ ਚੁਣੇ ਹੋਏ ਆ।
ਅੱਛਾ, ਤੇ ਕੋਈ ਆਪੋਜ਼ਿਟ ਵੀ ਹੈਗੀ ਹੋਰ ਧਿਰ ਜਾਂ ਸਾਰੇ ਪਿੰਡ ਦੀ ਸਹਿਮਤੀ ਹੋਈ ਹੈ?
ਹਾਂਜੀ। ਨਹੀਂ ਨਹੀਂ, ਸਾਰੇ ਪਿੰਡ ਦੀ ਸਰ ਸਹਿਮਤੀ ਆਪਣੀ, ਜਿੰਨੀਆਂ ਪਾਰਟੀਆਂ ਸਾਰਿਆਂ ਨੇ ਸਮਰਥਨ ਦਿੱਤਾ, ਸਹਿਮਤੀ ਨਾਲ ਸਾਰਾ ਕੰਮ ਚੱਲਿਆ ਜੀ।
ਐਮਐਲਏ ਸਾਹਿਬ ਨਾਲ ਹੋਈ ਗੱਲ, ਕੀ ਕਹਿਣਾ ਉਹਨਾਂ ਦਾ?
ਐਮਐਲਏ ਸਾਹਿਬ ਨਾਲ ਗੱਲ ਹੋਈ ਆ, ਧੰਨਵਾਦ ਉਹਨਾਂ ਦਾ ਵੀ। ਉਹਨੇ ਕਿਹਾ ਵੀ ਆਪਦੀ ਸਹਿਮਤੀ ਕਰਕੇ ਸਾਡੇ ਕੋਲ ਆਉਣਾ, ਤੇ ਬਾਕੀ ਪਿੰਡ ਵਾਲਿਆਂ ਨੇ ਆਪਾਂ ਨੂੰ ਪੂਰੀ ਸਹਿਮਤੀ ਦਿੱਤੀ ਆ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆਪਾਂ।
ਕਿਹੜੇ ਕੰਮ ਆ ਜਿਹੜੇ ਪਿੰਡ ਪੱਧਰ ਤੇ ਵਿਕਾਸ ਹਲੇ ਹੋਣ ਵਾਲੇ ਵਾਂਝੇ ਆ ਤੇ ਕਿਹੜੇ ਕੰਮਾਂ ਨੂੰ ਲੈ ਕੇ ਚੱਲੋਗੇ?
ਵਿਕਾਸ ਸਾਰਾ ਹਲੇ ਤੁਹਾਡੇ ਸਾਹਮਣੇ ਹੀ ਹੈ, ਹਿਸਾਬ ਨਾਲ ਸ਼ੁਰੂ ਕਰਨ ਵਾਲੀ ਗੱਲ ਆ। ਹੁਣ ਮਤਲਬ ਸੋਲਾਂ ਤਰੀਕ ਤੋਂ ਬਾਅਦ ਸ਼ੁਰੂ ਕਰਾਂਗੇ ਸਰ, ਵਿਕਾਸ ਤੇ ਸਾਰਾ ਪਿਆ ਹੀ ਹਲੇ।
ਇਹ ਜਿਹੜੀਆਂ ਪਿੰਡ।